ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਅੱਜ ਹਰ ਕੋਈ ਜਵਾਨ ਦਿਸਣਾ ਚਾਹੁੰਦਾ ਹੈ। ਹਰ ਕਿਸੇ ਦੀ ਤਮੰਨਾ ਹੈ ਕਿ ਅਸੀਂ ਆਪਣੀ ਉਮਰ ਨਾਲੋਂ ਛੋਟੇ ਦਿਸੀਏ, ਪਰ ਅਸਲੀਅਤ ਇਹ ਹੈ, ਹਕੀਕਤ ਇਹ ਹੈ ਕਿ ਅਸੀਂ ਆਪਣੀ ਉਮਰ ਨਾਲੋਂ 10 ਸਾਲ ਵੱਡੇ ਦਿਸਦੇ ਹਾਂ। ਅਜਿਹਾ ਇਸ ਕਰਕੇ ਹੈ ਕਿਉਂਕਿ ਅਸੀਂ ਆਪਣੀ ਜੀਵਨ ਸ਼ੈਲੀ ਵਿਗਾੜ ਲਈ ਹੈ। ਅਸੀਂ ਆਪਣਾ ਖਾਣਾ ਪੀਣਾ ਹੋਰ ਤਰ੍ਹਾਂ ਦਾ ਕਰ ਲਿਆ ਹੈ। ਅਸੀਂ ਜੀਵਨ ਜਾਂਚ ਭੁੱਲ ਗਏ ਹਾਂ। ਅਸੀਂ ਖੇਡ ਦੇ ਮੈਦਾਨ ਛੱਡ ਚੁੱਕੇ ਹਾਂ। ਅਸੀਂ ਆਪਣਾ ਢਿੱਡ ਵਧਾ ਲਿਆ ਹੈ। ਮੋਟਾਪਾ ਜੋ ਕਿ ਲਗਾਤਾਰ ਹੀ ਵੱਧਦਾ ਜਾ ਰਿਹਾ ਹੈ ਤੇ ਇਹ ਮੋਟਾਪਾ ਹੀ 100 ਬਿਮਾਰੀਆਂ ਦੀ ਇੱਕ ਬਿਮਾਰੀ ਹੈ। ਅੱਜ ਨੌਜਵਾਨ ਮੁੰਡੇ ਕੁੜੀਆਂ ਆਪਣੀ ਉਮਰ ਨਾਲੋਂ ਬੁੱਢੇ ਦਿਸਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਇਸੇ ਸਾਲ 31 ਮਾਰਚ ਨੂੰ ਰਿਟਾਇਰ ਹੋ ਰਹੇ ਨੇ। ਇਹ ਨੇ DSP ਗਮਦੂਰ ਸਿੰਘ ਬੁਢਲਾਡਾ, ਜਿਨ੍ਹਾਂ ਦੀ ਉਮਰ ਤਾਂ 58 ਸਾਲ ਹੈ, ਪਰ ਉਹ ਲੱਗਦੇ 30-40 ਸਾਲ ਦੇ ਨੌਜਵਾਨ ਨੇ। ਇਹਨਾਂ ਨੂੰ ਦੇਖ ਕੇ ਤੁਹਾਨੂੰ ਵੀ ਯਕੀਨ ਨਹੀਂ ਆਵੇਗਾ ਕਿ ਇਹਨਾਂ ਦੀ ਉਮਰ 58 ਸਾਲ ਹੈ। ਤੁਸੀਂ ਵੀ ਇੱਕ ਵਾਰ ਭੁਲੇਖਾ ਜ਼ਰੂਰ ਖਾ ਜਾਓਗੇ। ਇਹ ਇਸ ਕਰਕੇ ਹੈ ਕਿਉਂਕਿ ਅੱਜ ਵੀ ਉਹ ਤੜਕਸਾਰ ਉੱਠਦੇ ਨੇ, ਖੇਡਾਂ ਦੇ ਮੈਦਾਨ ਦੇ ਵਿੱਚ ਜਾਂਦੇ ਨੇ, ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਵੀ ਕਰਦੇ ਨੇ ਤੇ ਫਿਰ ਡਿਊਟੀ ਤੇ ਵੀ ਜਾਂਦੇ ਨੇ। ਨੌਜਵਾਨੋ, ਅੱਜ ਲੋੜ ਹੈ ਅਜਿਹੇ ਲੋਕਾਂ ਨੂੰ ਰੋਲ ਮਾਡਲ ਬਣਾ ਕੇ ਅੱਗੇ ਵਧਣ ਦੀ। ਇਹ ਨਸ਼ਾ, ਸਾਡੀ ਗਲਤ ਜੀਵਨ ਸ਼ੈਲੀ, ਸਾਡਾ ਗਲਤ ਖਾਣਾ ਪੀਣਾ ਸਾਨੂੰ ਉਮਰ ਤੋਂ ਪਹਿਲਾਂ ਬੁੱਢੇ ਹੀ ਨਹੀਂ ਕਰ ਰਿਹਾ, ਸਗੋਂ ਸਾਨੂੰ ਉਮਰ ਤੋਂ ਪਹਿਲਾਂ ਮਾਰ ਵੀ ਰਿਹਾ ਹੈ। ਸੋ ਖੂਬਸੂਰਤ ਸੁਨੇਹਾ DSP ਗਮਦੂਰ ਸਿੰਘ ਬੁਢਲਾਡਾ ਹੋਣਾਂ ਦੇ ਵੱਲੋਂ ਨੌਜਵਾਨਾਂ ਦੇ ਲਈ ਦਿੱਤਾ ਗਿਆ ਹੈ। ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ DSP ਗਮਦੂਰ ਸਿੰਘ। ਮੈਂ ਸ਼ੁਰੂ ਤੋਂ ਹੀ ਖੇਡਾਂ ਵਿੱਚ ਰਿਹਾ ਹਾਂ। ਖੇਡਾਂ ਦੇ ਆਧਾਰ 'ਤੇ ਹੀ ਪੁਲਿਸ ਵਿੱਚ ਭਰਤੀ ਹੋਇਆ ਸੀ ਅਤੇ ਖੇਡਾਂ ਦੇ ਆਧਾਰ 'ਤੇ ਹੀ ਅੱਜ DSP ਦੇ ਰੈਂਕ 'ਤੇ ਹਾਂ। ਜਦੋਂ ਅਸੀਂ ਖੇਡਦੇ ਹੁੰਦੇ ਸੀ ਤਾਂ ਨੌਜਵਾਨਾਂ ਨੂੰ ਇੱਕੋ ਨਸ਼ਾ ਹੁੰਦਾ ਸੀ, ਸਿਰਫ ਗਰਾਊਂਡਾਂ ਵਿੱਚ ਖੇਡਣ ਦਾ। ਅੱਜ ਨੌਜਵਾਨ ਗਰਾਊਂਡਾਂ ਤੋਂ ਬਾਹਰ ਹੋ ਗਏ ਨੇ ਅਤੇ ਨਸ਼ਿਆਂ ਦੀ ਦਲਦਲ ਵਿੱਚ ਧੱਸਦੇ ਜਾ ਰਹੇ ਨੇ। ਅੱਜ ਜ਼ਰੂਰਤ ਹੈ ਪਿੰਡਾਂ ਦੀਆਂ ਪੰਚਾਇਤਾਂ ਅਤੇ ਮੋਹਤਬਰਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ, ਤਾਂ ਜੋ ਇਹਨਾਂ ਨੂੰ ਅੱਗੇ ਲਾ ਕੇ ਗਰਾਊਂਡਾਂ ਵਿੱਚ ਲੈ ਕੇ ਜਾਈਏ, ਤਾਂ ਜੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕੀਏ, ਕਿਉਂਕਿ ਇਹ ਸਭ ਤੋਂ ਵੱਡਾ ਕਾਰਗਰ ਹਥਿਆਰ ਹੈ। ਪੰਜਾਬ ਸਰਕਾਰ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਪਿੰਡਾਂ ਵਿੱਚ ਵੱਧ ਤੋਂ ਵੱਧ ਗਰਾਊਂਡਾਂ ਬਣਾਉਣ ਅਤੇ ਜਿੰਮ ਦੇਣ, ਤਾਂ ਜੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਲਿਜਾ ਸਕੀਏ ਅਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਮੇਰੀ ਸਿਹਤ ਦਾ ਵੀ ਇਹੋ ਰਾਜ ਹੈ ਕਿ ਮੈਂ ਅੱਜ ਵੀ ਰੋਜ਼ਾਨਾ ਗਰਾਊਂਡ ਜਾਂਦਾ ਹਾਂ ਅਤੇ ਘਰ ਦਾ ਬਣਿਆ ਪੌਸ਼ਟਿਕ ਖਾਣਾ ਖਾਂਦਾ ਹਾਂ। ਇਸ ਕਰਕੇ ਹੀ ਉਸ ਪਰਮਾਤਮਾ ਦੀ ਕਿਰਪਾ ਹੈ। ਆਓ ਆਪਾਂ ਥੋੜ੍ਹਾ ਜਿਹਾ ਲਾਈਫ ਸਟਾਈਲ ਚੇਂਜ ਕਰੀਏ ਅਤੇ ਦੇਸ਼ ਦੇ ਹੋਣਹਾਰ ਨਾਗਰਿਕ ਬਣੀਏ। ਧੰਨਵਾਦ।
ਤੁਸੀਂ ਦੇਖ ਰਹੇ ਹੋ Live Punjabi TV.